ਲਓ ਜੀ 2015 ਵਾਲੇ ਮੁੰਡੇ ਜਿਹੜੇ 2015 ਭੱਜਣਗੇ 2015 16 17 ਵਾਲੇ ਨੇ ਇਹ ਬੱਚੇ ਤੇ ਜੀ ਇਹ ਭੱਜਣਗੇ ਅੱਜ ਪੂਰਾ 400 ਮੀਟਰ ਰੇਸ ਤੇ ਬਹੁਤ ਵਧੀਆ ਬੱਚੇ ਆਏ ਨੇ ਜੀ ਪੂਰੇ 400 ਮੀਟਰ ਦੀ ਰੇਸ ਲਾਣਗੇ ਇਹ ਤੇ ਤੁਸੀਂ ਦੇਖ ਸਕਦੇ ਹੋ ਬਈ ਪੂਰਾ ਉਤਸ਼ਾਹਤ ਠੀਕ ਹੋ ਫਿੱਟਾ ਲਓ ਜੀ ਪੂਰੇ ਫਿੱਟਨੇ ਤੇ ਦੇਖਦੇ ਹੁਣ ਰਿਜ਼ਲਟ ਅੱਗੇ ਲਓ ਜੀ 400 ਮੀਟਰ ਵਾਲੇ ਮੁੰਡੇ ਜੋ ਫਟ ਸੈਕਿੰਡ लो नहीं। दाए दाए। ले लो।, लो जी आप बच्चे ने चार सौ मीटर वाले मुंडे जिन की पोजिशन आई है नाम है पुत्ररा गुरनूर सिंह पुत्र ਗੁਰਜੀਤ ਸਿੰਘਾ ਗੁਰਜੀਤ ਸਿੰਘਾ ਕਿਹੜਾ ਪੰਡਾ ਹੈ ਜਗਲਾਨਾ ਜਗਲਾਨਾ ਹਾਂ ਪੁੱਤ ਮਨੀਂਦਰ ਸਿੰਘ ਜੀ ਸੁਣੋ ਅਸਵਾ ਕੁਸਤੂ ਜੀ ਸਿੰਘ ਕੁਸਤੂ ਜੀ ਸਿੰਘ ਕਿਹੜਾ ਪੰਡਾ ਹੈ ਕੁਲਰੀਆ ਹਾਂ ਪੁੱਤ ਕੀ ਨਾਮ ਹੈ ਅਭਿਯੋਤਾ ਅਭਿਯੋਤਾ ਫਾਦਰ ਨੇਮਾ ਗੁਜਨ ਸਿੰਘ ਕਿਹੜਾ ਪੰਡਾ ਹੈ ਕੁਲਰੀਆ ਪੁੱਤਰੀਆਂ ਤੇ ਆ ਬੱਚੇ ਨੇ ਜੀ ਜੋ 5 ਸੈਕਿੰਡ ਖੜਾ ਆਏ ਨੇ 400 ਮੀਟਰ ਰੇਨ ਦੇ ਵਿੱਚ ਉਮਰ ਇਹਨਾਂ ਦੀ 11 ਸਾਲ ਦੀ 2015 16 17 ਵਾਲੇ ਬੱਚੇ ਨੇ ਇਹ ਤੇ ਮਾਰੋ ਤਾੜੀਆਂ ਪੁੱਤ ơi ਤੇ ਆ ਕੇ ਵਾਸਤੇ ਫੁੱਲ ਮੇਂਦ ਕਰਾਂਗੇ ਨਾ ਠੀਕ ਹੈ ਗਰਾਊਂਡ ਡੇਲੀ ਆਇਆ ਕਰੋਗੇ ਓਕੇ